ਹੈਲੋ, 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 ਕਰ ਚੈੱਕ।
ਬਾਈ ਜੀ, ਆਪਣਾ ਸ਼ੁਭ ਨਾਮ?
ਬਾਈ ਜੀ, ਮੇਰਾ ਨਾਮ ਗੁਰਪੰਤ ਸਿੰਘ ਹੈ।
ਅੱਛਾ ਬਾਈ ਜੀ, ਇਹ ਜਿਹੜੀਆਂ ਤੁਸੀਂ ਅੱਜ ਬੱਸਾਂ ਨਹੀਂ ਅੰਦਰ ਲੈ ਕੇ ਜਾ ਰਹੇ, ਵਜ੍ਹਾ ਕੀ ਹੈ? ਅਸਲ ਵਿੱਚ ਸਵਾਰੀਆਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀਆਂ ਨੇ।
ਬਾਈ ਜੀ, ਅੱਡੇ ਦੀ ਪਰੇਸ਼ਾਨਗੀ ਸਾਨੂੰ ਬਹੁਤ ਜ਼ਿਆਦਾ ਹੈ। ਬੱਸ ਸਟੈਂਡ ਦੇ ਵਿੱਚ ਬੱਸਾਂ ਦਾ ਕੰਮ ਹੈ। ਮੋਟਰਸਾਈਕਲ, ਕਾਰਾਂ, ਹੁੱਲੜਬਾਜੀ ਬਹੁਤ ਜ਼ਿਆਦਾ ਹੁੰਦੀ ਹੈ ਉੱਥੇ। ਕੋਈ ਵੀ ਗੱਡੀ ਟਾਈਮ ਵਾਲੀ ਆਉਂਦੀ ਹੈ, ਉਹ ਆਪਦਾ ਟਾਈਮ ਨਹੀਂ ਕਵਰ ਪਾ ਰਹੀ। ਕੋਈ ਕਿਸੇ ਦਾ ਵੀ ਖਿੱਚਵਾਂ ਟਾਈਮ ਆਉਂਦਾ ਹੈ, ਉਹ ਆਪਦਾ ਟਾਈਮ ਨਹੀਂ ਕਵਰ ਕਰਦੀ, ਕਿਉਂਕਿ ਜਾਮ ਹੀ ਲੱਗਿਆ ਜਾਂਦਾ ਅੱਡੇ ਐਂਟਰ ਹੋਣ ਸਾਰ ਹੀ। ਕਾਰ ਵਾਲਾ ਕਾਰ ਵਾਲਾ ਨਹੀਂ ਪਰਾਂ ਕਰਦਾ, ਮੋਟਰਸਾਈਕਲ ਨੂੰ ਬੋਲਦਾ, ਮੋਟਰਸਾਈਕਲ ਵਾਲਾ ਨਹੀਂ ਸੁਣਦਾ। ਇਸ ਕਰਕੇ ਬਹੁਤ, ਕੱਲ੍ਹ ਇੱਕ ਵਾਕਿਆ ਵੀ ਹੋਇਆ, ਕੋਈ ਇੱਥੇ ਡੈਥ ਹੋਈ ਹੈ ਕਿ ਬੱਸ ਸਟੈਂਡ 'ਚ। ਉਹਦੇ ਕਾਰਨ ਅਜੇ ਕੋਈ ਸੁਣਵਾਈ ਕਰਨ ਨਹੀਂ ਆਇਆ, ਇਸ ਕਰਕੇ ਅਸੀਂ ਗੱਡੀਆਂ ਸਾਰੀਆਂ ਅੱਜ ਬਾਹਰ ਕੱਢ ਲਈਆਂ ਅੱਡੇ ਤੋਂ।
ਬਾਈ ਜੀ, ਤੁਹਾਨੂੰ ਲੱਗਦਾ ਨਹੀਂ ਵੀ ਤੁਸੀਂ ਤਾਂ ਬੱਸਾਂ ਬਾਹਰ ਕੱਢ ਲਈਆਂ, ਲੋਕ ਵਿਚਾਰੇ ਬਹੁਤ ਦੂਰੋਂ ਦੂਰੋਂ ਆ ਕੇ ਪਰੇਸ਼ਾਨ ਹੋ ਰਹੇ ਨੇ, ਪਰ ਲੋਕਾਂ ਨੂੰ ਆਪਣੀ ਬੱਸਾਂ ਨਹੀਂ ਮਿਲ ਰਹੀਆਂ ਹੁਣ?
ਜੀ। ਬਾਈ ਜੀ, ਅਸੀਂ ਨਿੱਤ ਪਰੇਸ਼ਾਨ ਹੁੰਦੇ ਆ, ਅਸੀਂ ਡੇਲੀ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਹਾਂ। ਅਸੀਂ ਵੀ ਅੱਕ ਕੇ ਬਾਹਰ ਆਏ, ਸਵਾਰੀ ਦਾ ਸਾਨੂੰ ਵੀ ਨੁਕਸਾਨ ਤਾਂ ਹੁੰਦਾ ਹੀ ਹੈ ਗੱਡੀਆਂ ਨੂੰ। ਹੁਣ ਕੋਈ ਆ ਰਿਹਾ ਹੈ, ਕੋਈ ਨਹੀਂ ਆ ਰਿਹਾ ਇੱਥੇ, ਠੀਕ ਹੈ, ਕੋਈ ਆਪਣਾ ਵਹੀਕਲ ਲੈ ਕੇ ਆ ਰਿਹਾ ਅੱਜ, ਇਹ ਪ੍ਰੋਬਲਮ ਆ ਰਹੀ ਹੈ ਜੀ।
ਕਿਹੜੇ ਰੂਟ ਤੇ ਚੱਲਦੀ ਹੈ ਤੁਹਾਡੀ ਬੱਸਾਂ ਜੀ?
ਸਾਡੇ ਹੀ ਸਮਾਣਾ ਸੰਗਰੂਰ।
ਨਹੀਂ, ਹੁਣ ਇਹ ਕਿੰਨਾ ਕੁ ਟਾਈਮ ਐਦਾਂ ਹੀ ਕਰਦੇ ਰਹੋ?
ਦੇਖੋ, ਪੀਆਰਟੀਸੀ ਨਾਲ ਗੱਲ ਹੋਈ ਸੀ, ਉਹ ਦੱਸ ਰਹੇ ਨੇ, ਜਦੋਂ ਕਹਿਣਗੇ ਅਸੀਂ ਐਂਟਰ ਕਰ ਦਾਂਗੇ ਫਿਰ ਉਸ ਤੋਂ ਬਾਅਦ।
ਬਾਈ ਜੀ, ਆਪਣਾ ਸ਼ੁਭ ਨਾਮ?
ਗੁਰਮੇਲ ਸਿੰਘ ਜੀ।
ਅੱਛਾ ਗੁਰਮੇਲ ਜੀ, ਇਹ ਕੀ ਵਜ੍ਹਾ ਹੈ? ਤੁਸੀਂ ਬਤੌਰ ਕਿਹੜੀ ਬੱਸ ਚੋਂ?
ਮੈਂ ਆਰਐਸ ਬੱਸ ਤੇ ਜੀ।
ਓਕੇ ਬਾਈ ਜੀ, ਤੁਸੀਂ ਬਤੌਰ ਕੀ ਚੱਕਰ ਕੀ ਹੈ ਇਹ ਜਿਹੜੀਆਂ ਅੱਜ ਬੱਸਾਂ ਨਾ ਅੰਦਰ ਜਾਣ ਦਾ ਕਾਰਨ?
ਆ ਜਿਵੇਂ ਸਾਡੇ ਇੰਸਪੈਕਟਰ ਨੇ ਦੱਸੀ ਜੀ ਗੱਲ ਸੇਮ ਹੀ ਆ। ਜੇ ਅਸੀਂ ਕਿਸੇ ਕਾਰ ਵਾਲੇ ਨੂੰ ਕਹਿੰਦੇ ਵੀ ਬਾਈ ਮਾੜਾ ਸਾਈਡ 'ਚ ਕਰ ਲਾ, ਤਾਂ ਅਗਲਾ ਗਲ ਤੱਕ ਪੈਂਦਾ ਸਾਡੇ। ਅਗਲਾ ਕਹਿੰਦਾ ਤੂੰ ਕੌਣ ਆ ਮੈਨੂੰ ਪਾਸੇ ਕਰਨ ਵਾਲਾ, ਸਾਡਾ ਟਾਈਮ ਖਰਾਬ ਹੁੰਦਾ। ਠੀਕ ਹੈ ਜੀ, ਇਹੀ ਬਦੌਲਤ ਅਸੀਂ ਬਾਹਰ ਆਏ ਹਾਂ।
ਨਹੀਂ, ਇਹ ਕਿੰਨਾ ਕੁ ਟਾਈਮ ਏਦਾਂ ਚੱਲਦਾ ਰਹਿਣਾ? ਕਿਉਂਕਿ ਲੋਕ ਬਹੁਤ ਖੱਜਲ ਖੁਆਰ ਹੋ ਰਹੇ ਨੇ।
ਦੇਖੋ ਵੀਰ ਜੀ, ਪੀਆਰਟੀਸੀ ਨੇ ਬੰਦ ਕਰੀਆਂ ਨੇ, ਪੀਆਰਟੀਸੀ ਤੇ ਕਮੇਟੀ ਦਾ ਕੋਈ ਸਮਝੌਤਾ ਹੋਊਗਾ, ਉਹ ਤੋਂ ਬਾਅਦ ਕੋਈ ਹੱਲ ਹੋਊਗਾ। ਉਹ ਹੱਲ ਹੋਊਗਾ ਤੇ ਜੇ ਤੁਹਾਨੂੰ ਕਹਿਣਗੇ ਵੀ ਹਾਂ ਆਪਣਾ ਹੋ ਗਿਆ ਰਾਜੀਨਾਮਾ ਜਾਂ ਕੁਝ ਵੀ ਹੋ ਗਿਆ ਵੀ ਹੱਲ ਕਰਨੇ ਕਮੇਟੀ ਵਾਲੇ, ਤਾਂ ਅਸੀਂ ਅੰਦਰ ਚਲੇ ਜਾਵਾਂਗੇ।
ਇਹ ਅੱਜ ਸਵੇਰ ਤੋਂ ਹੀ ਏਦਾਂ ਹੋ ਰਿਹਾ?
ਹਾਂ, ਸਵੇਰ ਤੋਂ ਹੀ ਇਦਾਂ ਹੈ।
ਕਿੰਨਾ ਚਿਰ ਤੱਕ ਰੱਖੋਗੇ ਜੀ?
ਜਦੋਂ ਤੱਕ ਵੀਰ ਜੀ ਗੱਲ ਨਹੀਂ ਹੁੰਦੀ ਕਮੇਟੀ ਨਾਲ।